ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪੰਜਾਬ ਦੇ ਲੋਕਾਂ ਨੂੰ ਵਧੀਆ ਸਿਹਤ ਸਹੂਲਤਾਂ ਪ੍ਰਦਾਨ ਕਰਨ ਲਈ ਜਿੱਥੇ ਪੰਜਾਬ ਭਰ ਵਿੱਚ ਮੁਹੱਲਾ ਕਲੀਨਿਕ ਖੋਲ੍ਹੇ ਗਏ ਨੇ, ਉੱਥੇ ਹੀ ਫਗਵਾੜਾ ਦੇ ਮਹੱਲਾ ਗੋਬਿੰਦਪੁਰਾ ਵਿਖੇ ਵੀ ਲੋਕਾਂ ਦੀ ਮੁੱਖ ਮੰਗ ਤੇ ਮੁਹੱਲਾ ਕਲੀਨਿਕ ਖੋਲ੍ਹਿਆ ਗਿਆ, ਜਿਸ ਦਾ ਉਦਘਾਟਨ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਨੇ ਰਿਬਨ ਕੱਟ ਕੇ ਕੀਤਾ। ਉਦਘਾਟਨ ਤੋਂ ਪਹਿਲਾਂ ਸਰਦਾਰ ਮਾਨ ਦਾ ਮੁਹੱਲੇ ਵਿੱਚ ਪਹੁੰਚਣ ਤੇ ਸਾਬਕਾ ਕੌਂਸਲਰ ਰਵੀ ਅਤੇ ਸਮੂਹ ਮਹੱਲਾ ਵਾਸੀਆਂ ਵੱਲੋਂ ਫੁੱਲਾਂ ਦੇ ਹਾਰ ਪਾ ਕੇ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਉਹਨਾਂ ਨਾਲ ਸਿਵਲ ਹਸਪਤਾਲ ਫਗਵਾੜਾ ਦੇ ਐਸਐਮਓ ਡਾਕਟਰ ਲੈਂਬਰ ਰਾਮ ਵੀ ਮੌਜੂਦ ਸਨ। ਇਸ ਮੌਕੇ ਸਰਦਾਰ ਮਾਨ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਤਹਿ ਦਿਲੋਂ ਧੰਨਵਾਦ ਕੀਤਾ, ਜਿਨ੍ਹਾਂ ਨੇ ਲੋਕਾਂ ਦੀ ਇਸ ਮੁੱਖ ਮੰਗ ਨੂੰ ਪੂਰਾ ਕੀਤਾ ਹੈ। ਉਹਨਾਂ ਸਮੂਹ ਮਹੱਲਾ ਵਾਸੀਆਂ ਨੂੰ ਮਹੱਲਾ ਕਲੀਨਿਕ ਖੁੱਲ੍ਹਣ ਤੇ ਹਾਰਦਿਕ ਵਧਾਈਆਂ ਵੀ ਦਿੱਤੀਆਂ।
ਪੰਜਾਬ ਦੇ ਲੋਕ ਬੜੇ ਖੁਸ਼ ਨੇ ਕਿਉਂਕਿ ਉਹਨਾਂ ਨੂੰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਖਾਸ ਕਰਕੇ ਹੈਲਥ ਤੇ ਐਜੂਕੇਸ਼ਨ ਦੇ ਵਿੱਚ ਉਹਨਾਂ ਨੇ ਬਹੁਤ ਇੰਪਰੂਵਮੈਂਟ ਕੀਤੀ, ਖਾਸ ਕਰਕੇ ਕਿਉਂਕਿ ਦੋ ਚੀਜ਼ਾਂ ਬਹੁਤ ਅਤੀ ਜ਼ਰੂਰੀਆਂ ਨੇ, ਐਜੂਕੇਸ਼ਨ, ਹੈਲਥ। ਜੇ ਸਟੇਟ ਜਿਹੜਾ ਕੰਟਰੀ ਦੋਨਾਂ ਦੇ ਵਿੱਚ ਜਿੱਤ ਹਾਸਲ ਕਰ ਲੇਗਾ, ਉਹ ਸਟੇਟ ਹਮੇਸ਼ਾ ਕਦੇ ਵੀ ਡੋਲ ਨਹੀਂ ਸਕਦੀ, ਕਿਉਂ ਉਹਦੇ ਹੈਲਦੀ ਹੋਣਗੇ ਨਾਗਰਿਕ ਤੇ ਔਰ ਦੂਸਰੀ ਐਜੂਕੇਸ਼ਨ ਪੱਖੋਂ ਬਹੁਤ ਇੰਟੈਲੀਜੈਂਟ ਹੋਣਗੇ, they will lead the world. ਤੋ I think ਕਿ ਮੇਰੇ ਲਈ, ਖਾਸ ਕਰਕੇ ਮੇਰੀ ਕੰਸਟੀਚੁਐਂਸੀ ਲਈ ਤੇ ਮੇਰੇ ਡਿਸਟ੍ਰਿਕਟ ਕਪੂਰਥਲੇ ਵਾਸਤੇ ਸੇ ਬੜੀ ਖੁਸ਼ੀ ਦਾ ਟਾਈਮ ਹੈ ਕਿ ਕੱਲ੍ਹ ਸੀਐਮ ਸਾਹਿਬ ਨੇ 98 ਪੰਜਾਬ ਦੇ ਵਿੱਚ ਜਿਹੜੀਆਂ ਕਲੀਨਿਕ ਉਹਨਾਂ ਦੀ ਓਪਨਿੰਗ ਕੀਤੀ ਹੈ ਔਰ ਉਸ ਤੋਂ ਪਹਿਲਾਂ 664 ਸਨ ਇੰਸਟੀਚਿਊਟ ਔਰ ਹੁਣ ਟੋਟਲ 98 ਪਾ ਕੇ 762 clinic total in the number of my state in Punjab. Government ਨੇ ਬਹੁਤ ਅੱਛਾ ਉਪਰਾਲਾ ਕੀਤਾ ਹੈ ਔਰ ਮੈਨੂੰ ਖੁਸ਼ੀ ਹੈ ਕਿ ਮੇਰੇ ਫਗਵਾੜੇ ਦੀ ਜੇ ਮੈਂ ਗਿਣਤੀ ਕਰਾਂ ਤੇ 10 ਕਲੀਨਿਕਸ ਜਿਹੜੀਆਂ ਇਸ ਵੇਲੇ ਵੇਲੇ 10ਵੀਂ ਦੇ ਵਿੱਚ ਮੈਂ ਖੜਾ, this new added ਹੋ ਗਏ। ਕੇਜਰੀਵਾਲ ਸਾਹਿਬ ਨੇ ਜੋ ਇੱਕ ਬੜੇ ਜੋਸ਼ ਦੇ ਨਾਲ ਇੱਕ ਸਿਸਟਮ ਨੂੰ ਸ਼ੁਰੂ ਕੀਤਾ, ਉਹ ਚੱਲ ਰਿਹਾ। I congratulate also the convener of this party, Aam Aadmi Party, Mr. Kejriwal Sahib, and congratulate Sardar Bhagwant Singh Mann, ਜਿਹਨਾਂ ਨੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਲਿਆ ਸੀ ਔਰ ਉਸ ਪਾਸੇ ਅਸੀਂ ਵਧ ਰਹੇ ਹਾਂ। Thank you very much.
ਇਸ ਦੌਰਾਨ ਸਾਬਕਾ ਕੌਂਸਲਰ ਰਵੀ ਨੇ ਕਿਹਾ ਕਿ ਉਹਨਾਂ ਦੇ ਮਹੱਲੇ ਦੇ ਵਾਸੀਆਂ ਨੂੰ ਮਹੱਲਾ ਕਲੀਨਿਕ ਦੀ ਬਹੁਤ ਲੋੜ ਸੀ, ਕਿਉਂਕਿ ਇਸ ਮਹੱਲੇ ਵਿੱਚ ਜ਼ਿਆਦਾਤਰ ਲੋਕ ਬਹੁਤ ਗਰੀਬ ਹਨ ਤੇ ਉਹਨਾਂ ਨੂੰ ਦਵਾਈ ਲੈਣ ਲਈ ਕਾਫੀ ਦੂਰ ਜਾਣਾ ਪੈਂਦਾ ਸੀ। ਉਹਨਾਂ ਮਹੱਲੇ ਵਿੱਚ ਮਹੱਲਾ ਕਲੀਨਿਕ ਖੋਲ੍ਹਣ ਤੇ ਮੁੱਖ ਮੰਤਰੀ ਮਾਨ ਅਤੇ ਸਰਦਾਰ ਜੋਗਿੰਦਰ ਸਿੰਘ ਮਾਨ ਦਾ ਤਹਿ ਦਿਲੋਂ ਧੰਨਵਾਦ ਕੀਤਾ। ਉਧਰ ਆਪ ਦੇ ਸੀਨੀਅਰ ਆਗੂ ਰਣਜੀਤ ਪਾਵਲਾ ਨੇ ਵੀ ਉਹਨਾਂ ਦੇ ਮਹੱਲੇ ਵਿੱਚ ਮਹੱਲਾ ਕਲੀਨਿਕ ਖੋਲ੍ਹਣ ਤੇ ਮਹੱਲਾ ਵਾਸੀਆਂ ਨੂੰ ਵਧਾਈਆਂ ਦਿੱਤੀਆਂ। ਇਸ ਦੌਰਾਨ ਵੱਡੀ ਗਿਣਤੀ ਵਿੱਚ ਮਹੱਲਾ ਵਾਸੀ ਮੌਜੂਦ ਸਨ।
ਅੱਜ ਸਾਡੇ ਐਮਸੀ, ਸਾਬਕਾ ਐਮਸੀ ਰਵੀ ਜੀ ਦੇ ਇਲਾਕੇ ਵਿੱਚ ਗੋਬਿੰਦਪੁਰਾ ਦੇ ਵਿੱਚ ਆਮ ਆਦਮੀ ਕਲੀਨਿਕ ਖੋਲ੍ਹਿਆ ਗਿਆ, ਜੋ ਕਿ ਅੱਜ ਭਗਵੰਤ ਮਾਨ ਜੀ ਨੇ 98 ਮਹੱਲਾ ਕਲੀਨਿਕ ਦੀ ਅੱਜ ਓਪਨਿੰਗ ਕੀਤੀ ਆ ਔਰ ਸਾਰੇ ਸਾਡੇ ਸ਼ਹਿਰ ਵਾਸੀ ਨੂੰ ਮੈਂ ਮੁਬਾਰਕਬਾਦ ਦਿੰਦਾ ਔਰ ਪੰਜਾਬ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਔਰ ਭਗਵੰਤ ਮਾਨ ਜੀ ਦੇ ਜੋ ਰੰਗਲਾ ਪੰਜਾਬ ਬਣਾਉਣ ਦੀ ਇੱਕ ਸਾਡੀ ਮੁਹਿੰਮ ਚਲਾਈ ਹੋਈ ਉਹਨਾਂ ਨੇ, ਉਸ ਨੂੰ ਕਾਮਯਾਬੀ ਦੇ ਨਾਲ ਅੱਗੇ ਵਧਦੇ ਹੋਏ ਪੰਜਾਬ ਸਰਕਾਰ ਜਿਹੜੀ ਆ ਉਹ ਵਧਾਈ ਦੀ ਪਾਤਰ ਆ। ਜੈ ਹਿੰਦ।
ਅੱਜ ਸਾਡੇ ਮਹੱਲਾ ਗੋਬਿੰਦਪੁਰਾ ਸਾਰੇ ਨਗਰ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ ਵੀ ਕਾਫੀ ਸਮੇਂ ਤੋਂ ਸਾਡੇ ਮਹੱਲੇ ਦੀ ਮੰਗ ਸੀਗੀ, ਕਿਉਂਕਿ ਸਾਡਾ ਮਹੱਲਾ ਇੱਕ ਗਰੀਬ ਤਬਕਾ ਹੈ। ਇਸ ਮਹੱਲੇ ਨੂੰ ਮਹੱਲਾ ਕਲੀਨਿਕ ਦੀ ਕਾਫੀ ਲੋੜ ਸੀ ਤੇ ਇਹ ਗੱਲ ਜਿਹੜੀ ਅਸੀਂ ਸਰਦਾਰ ਜੋਗਿੰਦਰ ਸਿੰਘ ਮਾਨ, ਜੋ ਕਿ ਸਾਡੇ ਹਲਕਾ ਇੰਚਾਰਜ ਨੇ, ਤੇ ਦਲਜੀਤ ਰਾਜੂ ਜੀ ਨੂੰ ਅਸੀਂ ਦੱਸੀ ਤੇ ਉਹਨਾਂ ਦੇ ਪ੍ਰਯਾਸਾਂ ਨਾਲ ਅੱਜ ਇਹ ਜਿਹੜੀ ਸਾਡੀ ਗੱਲ ਮੁਕੰਮਲ ਹੋਈ ਹੈ ਤੇ ਸਾਡੇ ਨਗਰ ਵਿੱਚ ਬਹੁਤ ਹੀ ਖੁਸ਼ੀ ਦੀ ਲਹਿਰ ਹੈ ਵੀ ਜਿਹੜਾ ਸਾਨੂੰ ਸਾਡੇ ਗਰੀਬ ਲੋਕਾਂ ਨੂੰ ਕਾਫੀ ਦੂਰ ਦੂਰ ਤੱਕ ਚੱਲ ਕੇ ਜਾਣਾ ਪੈਂਦਾ ਸੀ, ਅੱਜ ਸਾਡੇ ਨਗਰ ਦੇ ਵਿੱਚ ਹੀ ਮਹੱਲਾ ਕਲੀਨਿਕ ਸਥਾਪਿਤ ਹੋ ਗਿਆ ਹੈ ਤੇ ਇਹਦੇ ਵਿੱਚ ਮਹੱਲੇ ਵਿੱਚ ਕਾਫੀ ਉਤਸ਼ਾਹ ਆ। ਤੇ ਅਸੀਂ ਖਾਸ ਕਰਕੇ ਸਾਡੇ ਜਿਹੜੇ ਸੀਐਮ ਭਗਵੰਤ ਮਾਨ ਜੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹਾਂਗੇ ਵੀ ਉਹਨਾਂ ਨੇ ਸਾਡੇ ਮਹੱਲੇ ਦੇ ਵਿੱਚ ਜਿਹੜਾ ਮਹੱਲਾ ਕਲੀਨਿਕ ਸਥਾਪਿਤ ਕਰਵਾਇਆ। ਤੇ ਉਹ ਤੋਂ ਖੁਸ਼ੀ ਦੀ ਗੱਲ ਇਹ ਹੈ ਵੀ ਸਾਡੇ ਹੀ ਮਹੱਲੇ ਦੇ ਵਿੱਚ ਸਾਡੇ ਜਿਹੜੇ ਡਾਕਟਰ ਸਾਹਿਬ ਇੱਥੇ ਆਏ ਨੇ, ਅਸ਼ਵਨੀ ਜੀ, ਤੇ ਉਹਨਾਂ ਦਾ ਸਟਾਫ ਉਹ ਵੀ ਬਹੁਤ ਹੀ ਵਧੀਆ ਮਿਹਨਤੀ ਹੈ, ਪੜ੍ਹੇ ਲਿਖੇ ਨੇ। ਤੇ ਮੈਂ ਉਸ ਪਰਮਾਤਮਾ ਦੇ ਚਰਨਾਂ ਵਿੱਚ ਇਹੀ ਬੇਨਤੀ ਕਰੂੰਗਾ ਕਿ ਜਿਹੜਾ ਇਹ ਮਹੱਲਾ ਕਲੀਨਿਕ ਸਾਡੇ ਅੱਜ ਸਥਾਪਿਤ ਹੋਇਆ ਹੈ, ਇਹ ਵੱਧ ਤੋਂ ਵੱਧ ਜਿੰਨੇ ਵੀ ਇੱਥੇ ਲੋੜਵੰਦ ਪਰਿਵਾਰ ਆਉਣਗੇ, ਕਿਸੇ ਤਰ੍ਹਾਂ ਦੀ ਵੀ ਉਹਨਾਂ ਨੂੰ ਬਿਮਾਰੀ ਦੀ ਜਾਂ ਕਿਸੇ ਉਹਨਾਂ ਦੇ ਆਉਣਾ ਉਹਨਾਂ ਨੇ, ਉਹਨਾਂ ਦਾ ਵਧੀਆ ਤਰੀਕੇ ਨਾਲ ਇੱਥੇ ਇਲਾਜ ਹੋਊਗਾ।